ਰਾਧੇ ਕ੍ਰਿਸ਼ਨਾ, ਰਾਧੇ ਰਾਧੇ। ਇਹ ਨਾ ਜਿਹੜਾ ਆਪਣੇ ਪਲਾਂਟ ਨੂੰ ਉਹ ਨਹੀਂ ਪਿਆ ਹੁੰਦਾ ਮਿਲੀ ਮਿਕਸ, ਹਨਾ, ਮਿਲੀ ਮਿਕਸ ਕਹਿੰਦੇ ਇਹਨੂੰ, ਇਹ ਉਹਦੀ ਦਵਾਈ ਆ। ਵੇਖਿਓ, ਇਹ ਆਨਲਾਈਨ ਮਿਲਦੀ 150 ਦੀ, ਇੱਥੋਂ ਵੀ ਦਵਾਈਆਂ ਵਾਲੀ ਦੁਕਾਨ ਤੋਂ ਮਿਲ ਜਾਂਦੀ ਏ। ਤੁਹਾਨੂੰ ਮੈਂ ਦਿਖਾਉਂਦੀ ਹਾਂ ਇਹ ਮਿਲੀ ਮਿਕਸ ਕਿਹੜਾ ਹੁੰਦਾ ਤੇ ਚਿੱਟਾ ਜਿਹਾ ਕੀੜਾ ਨਹੀਂ ਚਿਪਕ ਚਪਾ ਹੁੰਦਾ ਬੂਟਿਆਂ ਤੇ, ਇਹ ਉਹ ਹੁੰਦਾ। ਤੇ ਮੇਰੇ ਬੂਟਿਆਂ ਨੂੰ ਪਿਆ ਸੀ ਤੇ ਮੈਂ ਇਹ ਦਵਾਈ ਸਪਰੇਅ ਕੀਤੀ ਤੇ ਉੱਥੇ ਮਰ ਗਿਆ ਨਾਲ ਹੀ। ਤੇ ਕਿਸੇ ਦੇ ਪਲਾਂਟ ਨੂੰ ਉਸ ਤਰ੍ਹਾਂ ਤੇ ਕੋਈ ਚੀਜ਼ ਨਾਲ ਨਹੀਂ ਇੰਨੇ ਫਰਕ ਪੈਂਦਾ, ਪਰ ਆਹ ਦਵਾਈ ਨਾਲ ਪੈ ਜਾਂਦਾ ਜੇ। ਜੇ ਕਿਸੇ ਨੇ ਲੈਣੀ ਹੋਵੇ ਤੇ ਦੱਸਿਓ, ਆਨਲਾਈਨ ਮੰਗਾ ਲਿਓ, ਮੀਸ਼ੋ ਤੋਂ ਮਿਲ ਜਾਂਦੀ ਆ। ਤੁਹਾਨੂੰ ਮੈਂ ਵਿਖਾਉਂਦੀ ਉਹ ਵਾਈਟ ਕੀੜਾ ਕਿਹੜਾ। ਆਹ ਵੇਖਿਓ, ਮੇਰੇ ਟਮਾਟਰ ਦੇ ਬੂਟਿਆਂ ਤੇ ਪਿਆ ਸੀ, ਟਮਾਟਰ ਦਾ ਬੂਟਾ ਭਰਿਆ ਹੀ ਪਿਆ ਸੀ। ਹੁਣ ਮੈਂ ਵੇਖੇ ਜਦੋਂ ਉਹ ਕੱਟੇ ਨਾ ਪੱਤੇ, ਆਹ ਵੇਖਿਓ ਪਿਆ। ਤੇ ਇਹ ਮੈਂ ਹੁਣ ਇਹਦੇ ਤੇ ਸਪਰੇਅ ਮਾਰਨੀ ਹੈ। ਤੇ ਇਹਦਾ ਨਾਂ ਕੀ, ਇਹ ਕੀੜਿਆਂ ਵਾਸਤੇ ਦਵਾਈ ਆ। ਆਨਲਾਈਨ ਵੀ ਮਿਲ ਜਾਂਦੀ ਹੈ ਤੇ ਖਾਦ ਵਾਲੀ ਦੁਕਾਨ ਤੋਂ ਵੀ ਮਿਲ ਜਾਂਦੀ ਆ। ਟਮਾਟਰ ਮੇਰਾ ਬੂਟਾ ਸੁੱਕੀ ਜਾਂਦਾ ਸੀ, ਮੈਨੂੰ ਪਤਾ ਨਹੀਂ ਵਿੱਚ ਆ ਮਿਲੀ ਮਿਕਸ ਲੱਗਾ ਹੋਇਆ। ਤੇ ਹੁਣ ਮੈਂ ਦਵਾਈ ਸਪਰੇਅ ਕੀਤੀ, ਅੱਗੇ ਨਾਲ ਤੇ ਮਰ ਮੁਰ ਗਏ ਸਾਰੇ, ਥੋੜੇ ਬਹੁਤੇ ਰਹਿ ਗਏ ਆ ਵਿੱਚ। ਤੇ ਉਹ ਵੀ ਹੁਣ ਆਪਾਂ ਦਵਾਈ ਦਵੂਈ ਸਪਰੇਅ ਮਾਰਾਂਗੇ ਨਾ, ਇਹ ਵੀ ਸਹੀ ਹੋ ਜਾਏਗਾ। ਬੂਟਾ ਸੁੱਕੀ ਜਾਂਦਾ ਸੀ ਤੇ ਮੈਨੂੰ ਪਤਾ ਨਹੀਂ, ਮੈਂ ਧਿਆਨ ਨਾਲ ਵੇਖਿਆ, ਇਹਨੂੰ ਮਿਲੀ ਮਿਕਸ ਪਿਆ ਹੋਇਆ ਸੀ। ਹੁਣ ਮੈਂ ਇਹਨੂੰ ਮਾੜੀ ਸਪਰੇਅ ਮਾਰਾਂਗੀ ਪਾਣੀ 'ਚ ਘੋਲ ਕੇ ਨਾ, ਬਾਲਟੀ ਅੱਧੀ ਪਾਣੀ ਲੈ ਕੇ ਇਹਦੇ 'ਚ ਘੋਲ ਕੇ ਨਾ, ਇਹਦੇ 'ਤੇ ਸਪਰੇਅ ਕਰ ਦੇਣੀ ਹੁਣ ਮੈਂ। ਰਾਧੇ ਕ੍ਰਿਸ਼ਨਾ, ਰਾਧੇ ਰਾਧੇ। ਆਹ ਵੇਖੋ ਦਵਾਈ, ਇਹ ਮੈਂ ਨਾ ਉਹਦੇ ਵਿੱਚ ਪਾਤੀ, ਬਾਲਟੀ 'ਚ ਪਾਣੀ ਪਾ ਕੇ ਨਾ, ਤੇ ਇਹਦੇ 'ਚ ਪਾ ਕੇ ਆਪਾਂ ਨੇ ਚੰਗੀ ਤਰ੍ਹਾਂ ਘੋਲ ਕੇ ਆਪਣੇ ਬੂਟਿਆਂ ਤੇ ਸਪਰੇਅ ਮਾਰਨੀ ਹੈਗੀ ਏ। ਗਲਾਸ ਨਾਲ ਹੀ ਭਾਵੇਂ ਪਾ ਲਓ। ਤੇ ਮੈਂ ਹੁਣ ਪਾਉਣ ਲੱਗੀ ਹਾਂ ਤੇ ਮੈਂ ਕਿਹਾ ਤੁਹਾਨੂੰ ਦੱਸ ਹੀ ਦੇਵਾਂ, ਕਿਉਂਕਿ ਇਹ ਕੀੜਾ ਜਿਹੜਾ ਚਿੱਟਾ ਇਮਲੀ ਮਿਕਸ ਨਾ, ਇਹ ਹੋਰ ਕਿਸੇ ਦਵਾਈ ਨਾਲ ਨਹੀਂ ਫਰਕ ਪੈਂਦਾ, ਇਹਦੇ ਨਾਲ ਛੇਤੀ ਫਰਕ ਪੈ ਜਾਂਦਾ। ਇਹ ਦਵਾਈ ਪਾਉਣੀ ਸ਼ਾਮ ਦੇ ਟਾਈਮ ਤੇ, ਕਿਉਂਕਿ ਸਵੇਰੇ ਨਹੀਂ ਪਾਣੀ, ਸ਼ਾਮ ਟਾਈਮ ਤੇ ਜ਼ਿਆਦਾ ਅਸਰ ਕਰਦੀ ਹੈਗੀ ਹੈ। ਇਹ ਸਾਰਾ ਕੀੜਾ ਮਰ ਜੂਗਾ। ਬਾਹਰ ਆਵਾਜਾਈ ਬੜੀ ਹੈ ਤੇ ਇੱਕ ਬਾਬਾ ਬੋਲਣ ਡਿਆ, ਇੱਕ ਬਾਹਰ ਆਵਾਜਾਈ ਬੜੀ ਮੋਟਰਸਾਈਕਲਾਂ ਦੀ। ਇਸ ਕਰਕੇ ਇਹ ਮੈਂ ਸਾਰੇ ਬੂਟੇ ਤੇ ਤਰੌਂਕ ਤੇ ਨਾ ਪਾਣੀ ਆ, ਇਹਨਾਂ ਸਾਰਾ ਮਿਲੀ ਮਿਕਸ ਮਰ ਜਾਏਗਾ। ਇਹ ਆਪਣੇ ਟਮਾਟਰਾਂ ਦੇ ਬੂਟੇ ਤੇ ਪਿਆ ਹੋਇਆ ਸਾਰੇ ਤੇ।